ਇੰਦਰਜੀਤ ਤੇ ਫਰਿਆਦ ਦਾ ਇੱਕੋ ਇੱਕ ਕਿ ਤਿੰਨ ਤਿੰਨ ਜੱਫੇ, ਦੋ ਦੋ ਜੱਫੇ ਲੱਖ ਲੱਖ ਦੇ ਹੋਣਗੇ ਮੇਰੇ ਵੀਰੋ। ਜੱਸੀ ਬੈਲਜੀਅਮ, ਹੈਰੀ ਸੰਧੂ ਸਾਡਾ ਭਰਾ, ਆਜ਼ਾਦ ਕਬੱਡੀ ਕਲੱਬ ਦੀ ਟੀਮ ਕਹਿੰਦੇ ਵੱਡੇ ਪੱਧਰ ਤੇ ਬਣੂਗੀ। ਆਓ ਸਾਹਮਣੇ ਇੰਦਰਜੀਤ, ਇਹ ਸਪਾਈਡਰਮੈਨ ਹੈ, ਇਹਨੂੰ ਸਪਾਈਡਰਮੈਨ ਕਹਿੰਦੇ ਆ। ਆਓ ਦੂਜੇ ਪਾਸੇ ਕੀਤੂ ਤੇ ਸਪਾਈਡਰਮੈਨ ਆ, ਤੇ ਸਪਾਈਡਰਮੈਨ ਵਾਲੀ ਗੱਲ ਹੀ ਹੋ ਗਈ ਮੇਰੇ ਮਿੱਤਰੋ।
ਆਹ ਦੁੱਖ ਟੁੱਟ ਗਏ, ਦੁੱਖ ਟੁੱਟ ਗਏ, ਦੁੱਖ ਟੁੱਟ ਗਏ।
ਦੁੱਖ ਟੁੱਟ ਗਏ। ਉਹ ਹਰਿਆਣੇ ਜੈਜੀ ਲਾਂਡਰ ਤੇ ਨਾਲ ਨਿੰਮਾ ਚਿੱਲਾ, ਉਹਨਾਂ ਵੱਲੋਂ ਵੱਡੇ ਮਾਣ ਸਨਮਾਨ ਹੈ, ਸਾਰਿਆਂ ਦਾ ਧੰਨਵਾਦ ਹੈ। ਕਾਲੇ ਬੱਲੋ ਮਾਜਰੇ ਦਾ, ਨੀਸ਼ੂ ਹੋਣਾ ਦਾ ਧੰਨਵਾਦ। ਬਾਰਾਂ ਤੇ ਤੇਰਾਂ ਦਾ ਸੱਦਾ ਦੇ ਰਹੇ ਹੈ, ਵੱਡਾ ਮੇਲਾ ਕਰਵਾਉਣਗੇ। ਆਓ ਸਾਹਮਣੇ ਖੇਡ ਮੈਦਾਨ ਅੰਦਰ Kabaddi final final final, Spiderman, Spiderman of kabaddi Inderjeet Kalsian ਵਾਲਾ ਦੋ ਲਾ ਗਿਆ ਡੇਢ ਲੱਖ ਮੇਰੇ ਵੀਰੋ।
ਆਓ ਸਾਹਮਣੇ ਬੱਲੇ ਬੱਲੇ ਹੋ ਗਈ।
ਇਧਰ ਇਸ ਨੌਜਵਾਨ ਦੇ ਲਈ ਜੱਸੀ ਨਾਲ ਹੈਰੀ ਸੰਧੂ, ਜੱਸੀ ਬੈਲਜੀਅਮ ਤੇ ਗੁਲਾਬ ਸਿੱਧੂ।